ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਗਾਇਕ ਬਲਬੀਰ ਸਿੰਘ ਦੀ ਸਟੇਜ ਪਰਫਾਰਮੈਂਸ ਵੀਡੀਓਜ਼ ਵਾਇਰਲ ਹੋ ਰਹੀਆਂ ਹਨ, ਜਿਨ੍ਹਾਂ ਨੂੰ ਲੋਕਾਂ ਵੱਲੋਂ ਬਹੁ ਗਿਣਤੀ ਵਿੱਚ ਵੇਖਿਆ ਜਾ ਰਿਹਾ ਹੈ ਅਤੇ ਕਮੈਂਟਸ ਰਾਹੀਂ ਗਾਇਕ ਦੀ ਹੌਸਲਾ ਅਫਜ਼ਾਈ ਕੀਤੀ ਜਾ ਰਹੀ ਹੈ। ਬੇਸ਼ੱਕ ਬਲਬੀਰ ਸਿੰਘ ਉਮਰ ਵਜੋਂ 70 ਪਲੱਸ ਦੇ ਹਨ, ਪਰ ਗਾਇਕ ਤੌਰ ਤੇ ਪ੍ਰਤਿਭਾ ਉਹਨਾਂ ਵਿੱਚ ਕੁੱਟ-ਕੁੱਟ ਭਰੀ ਹੋਈ ਹੈ। ਪਟਿਆਲਾ ਸ਼ਹਿਰ ਦੇ ਜੰਮਪਲ ਬਲਬੀਰ ਸਿੰਘ ਸਕੂਲਿੰਗ ਸਮੇਂ ਤੋਂ ਹੀ ਗਾਉਂਦੇ ਆ ਰਹੇ ਹਨ, ਜਿਹੜੇ ਕਿ ਜ਼ਿਲਾ ਅਟਾਰਨੀ ਹਰਿਆਣਾ ਅਹਿਮ ਤੇ ਸਨਮਾਨਯੋਗ ਅਹੁਦੇ ਤੇ ਰਹੇ ਹਨ। ਪਰ ਉਹਨਾਂ ਨੇ ਆਪਣੇ ਗਾਇਕੀ ਦੇ ਸ਼ੌਂਕ ਨੂੰ ਹਮੇਸ਼ਾ ਬਰਕਰਾਰ ਰੱਖਦਿਆਂ ਮਹਿੰਦਰ ਕਪੂਰ, ਮੁਹੰਮਦ ਰਫੀ, ਕਿਸ਼ੋਰ ਕੁਮਾਰ, ਤਲਤ ਮਹਿਮੂਦ, ਉਦਿਤ ਨਾਰਾਇਣ, ਕੁਮਾਰ ਸ਼ਾਨੂ ਆਦਿ ਦੇ ਫਿਲਮੀ ਗੀਤਾਂ ਨੂੰ ਇਹਨਾਂ ਗਾਇਕਾਂ ਦੀ ਬਿਨਾਂ ਨਕਲ ਕੀਤੇ ਹੀ ਆਪਣੀ ਖੁਦ ਦੀ ਹੀ ਆਵਾਜ਼ ਵਿੱਚ ਗਾਉਣ ਦੇ ਜਜ਼ਬੇ ਨੂੰ ਅੱਜ ਤੱਕ ਕਾਇਮ ਰੱਖਿਆ ਹੋਇਆ ਹੈ ਅਤੇ ਸੰਗੀਤ ਜਿਨ੍ਹਾਂ ਦੇ ਰੂਹ ਦੀ ਖੁਰਾਕ ਬਣ ਚੁੱਕੀ ਹੈ, ਜਿਹੜੇ ਕਿ ਹਿੰਦੀ, ਪੰਜਾਬੀ ਅਤੇ ਇੰਗਲਿਸ਼ ਵਿੱਚ ਖੁਦ ਗੀਤ ਲਿਖ ਅਤੇ ਕੰਪੋਜ਼ ਕਰ ਗਾਉਂਦੇ ਹਨ। ਪਤਨੀ ਦਾ ਸਵਰਗਵਾਸ ਹੋ ਚੁੱਕਿਆ ਹੈ ਅਤੇ ਪਰਿਵਾਰ ਇਹਨਾਂ ਦੀ ਕਲਾਕਾਰੀ ਨੂੰ ਲੈ ਕੇ ਮਾਣ ਮਹਿਸੂਸ ਕਰਦਾ ਹੈ। ਬਲਬੀਰ ਸਿੰਘ ਵੱਲੋਂ ਲਿਖਿਆ ਅਤੇ ਗਾਇਆ ਗੀਤ ਟਾਈਟਲ ਜਾ ਵੇ ਕਬੂਤਰਾ ਉੱਡ ਉੱਡ ਜਾ ਗ੍ਰੇਟ ਇੰਡੀਆ ਫਿਲਮਸ ਵੱਲੋਂ ਰਿਲੀਜ਼ ਜਲਦ ਕੀਤਾ ਜਾ ਰਿਹਾ ਹੈ। ਬਲਬੀਰ ਸਿੰਘ ਇੱਕ ਕਾਮਯਾਬ ਵਕੀਲ, ਨੋਟਰੀ ਪਬਲਿਕ ਹਨ, ਜਿਹੜੇ ਕਿ ਆਪਣੀ ਸੇਵਾਵਾਂ ਤਨਦੇਹੀ ਤੇ ਇਮਾਨਦਾਰੀ ਨਾਲ ਨਿਭਾ ਰਹੇ ਹਨ ਅਤੇ ਸਮਾਜਿਕ ਤੇ ਧਾਰਮਿਕ ਸੇਵਾ ਕਾਰਜਾਂ ਵਿੱਚ ਵੀ ਆਪਣਾ ਅਹਿਮ ਯੋਗਦਾਨ ਪਾ ਰਹੇ ਹਨ।
ਬਲਬੀਰ ਸਿੰਘ। ਇਹ ਜੀ ਜਦ ਮੈਂ 8ਵੀਂ 9ਵੀਂ ਚ ਪੜ੍ਹਦਾ ਤਾ, ਜਦ ਦਾ ਹੀ ਮੈਨੂੰ ਸ਼ੌਂਕ ਹੈ ਜੀ ਥੋੜ੍ਹਾ ਸੰਗੀਤ ਨਾਲ, ਮੇਰਾ ਪ੍ਰੇਮ ਜਦ ਦਾ ਹੀ ਹੈ।
ਉਹਦਾ ਕਾਰਨ ਕੀ ਹੈ ਜੀ?
ਬਸ ਬਚਪਨ ਤੋਂ ਹੀ ਮੈਨੂੰ ਲਗਨ ਸੀ ਗਾਣਾ ਗਾਣੇ ਦੀ। ਇਸ ਕਰਕੇ ਮੈਂ ਸਕੂਲ ਮਾ ਵੀ ਫੰਕਸ਼ਨ ਮਾ ਗਾ ਦਿੰਦਾ ਤਾ ਗਾਣੇ, ਕਾਲਜ ਮਾ ਵੀ ਗਾ ਦਿੰਦਾ ਤਾ, ਯੂਨੀਵਰਸਿਟੀ ਤੱਕ ਗਾਏ ਮੈਨੇ ਗਾਣੇ, ਹੁਣ ਵੀ ਗਾ ਰਿਹਾ ਜੀ। ਇਸ ਨਾਲ ਮੈਨੂੰ ਸਕੂਨ ਮਿਲਦਾ ਗਾਣਾ ਗਾਣੇ ਨਾਲ।
ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ?
ਬੜਾ ਆਪਣੇ ਆਪ ਨੂੰ ਅੱਛਾ ਫੀਲ ਹੁੰਦਾ ਬਈ ਸੰਤੁਸ਼ਟੀ ਮਿਲਦੀ ਦਿਮਾਗ ਮਾ, ਆਪਣੇ ਆਪ ਨੂੰ ਖੁਸ਼ੀ ਮਿਲਦੀ ਹੈ। ਇਹ ਸਭ ਚੀਜ਼ਾਂ ਨੂੰ ਦੇਖਦੇ ਹੋਏ ਮੈਂ ਹੁਣ ਵੀ 70 ਸਾਲ ਦਾ ਹੋ ਗਿਆ, ਹੁਣ ਵੀ ਮੈਂ ਇਸਕੇ ਸੰਗੀਤ ਕੇ ਪ੍ਰਤੀ, ਗਾਇਕੀ ਕੇ ਪ੍ਰਤੀ ਮੈਂ ਬਹੁਤ ਡਿਵੋਟੀ ਹਾਂ। ਆਪਣੇ ਆਪ ਨੂੰ ਮੈਂ ਖੁਸ਼ਕਿਸਮਤ ਸਮਝਦਾ ਜੀ, ਪਰਮਾਤਮਾ ਨੇ ਮੈਨੂੰ ਇੱਕ ਬਹੁਤ ਬੜੀ ਗਿਫਟ ਦਿੱਤੀ ਹੋਈ ਹੈ। ਮੈਂ ਇੱਕ ਮੇਰਾ ਫਰੈਂਡ ਹੈ ਜਤਿੰਦਰ ਕੁਮਾਰ, ਇਹ ਕਚਹਿਰੀ 'ਚ ਕੰਮ ਕਰਦਾ ਮੇਰੇ ਨਾਲ, ਉਸਨੇ ਮੈਨੂੰ ਪ੍ਰੋਤਸਾਹਿਤ ਕਰਿਆ ਬਈ ਇਹ ਤੇਰੀ ਅੱਛੀ ਆਵਾਜ਼, ਤੂੰ ਬਈ ਸਾਡੇ ਨਾਲ ਉੱਥੇ ਕਲੱਬ ਮਾ ਚਲਿਆ ਕਰ, ਜਿਹੜੇ ਮਿਊਜ਼ੀਕਲ ਗਰੁੱਪ ਹੈ ਨਾ, ਉਹਨਾਂ ਮਾ ਤੂੰ ਪਾਰਟੀਸਪੇਟ ਕਰ। ਪਹਿਲਾਂ ਮੈਂ ਉਸਨੂੰ ਉਸਦਾ ਧੰਨਵਾਦ ਕਰਦਾ, ਉਸਨੇ ਮੈਨੂੰ ਰਿਆਜ਼ ਗਰੁੱਪ ਦੇ ਜਿਹੜੇ ਓਨਰ ਹੈ ਸੁਸ਼ੀਲ ਕੁਮਾਰ ਜੀ, ਉਹ ਬੜੇ ਅੱਛੇ ਸਿੰਗਰ ਹੈ, ਪ੍ਰੋਫੈਸ਼ਨਲ ਵੀ ਹੈ, ਉਹਨਾਂ ਕੇ ਨਾਲ ਮਿਲਾਇਆ ਮੈਨੂੰ ਉਹਨਾਂ ਨੇ। ਮੈਂ ਉੱਥੇ ਜਾ ਕੇ ਮੈਨੇ ਉਹਨਾਂ ਕੇ ਪਹਿਲੀ ਪ੍ਰੋਗਰਾਮ ਮੈਂ ਉੱਥੇ ਪੇਸ਼ਕਸ਼ ਕੀਤੀ ਤਾਂ ਉਹਨਾਂ ਨੂੰ ਬਹੁਤ ਅੱਛਾ ਲੱਗਾ। ਫਿਰ ਉਹਨਾਂ ਨੇ ਮੈਨੂੰ ਅੱਗੇ ਮੌਕਾ ਦਿੰਦੇ ਰਹੇ, ਮੈਂ ਵੀ ਫਿਰ ਹੋਰ ਵੱਧਦਾ ਰਿਹਾ ਅੱਗੇ ਇਸ ਕੰਮ ਵਿੱਚ। ਉਸਕੇ ਬਾਅਦ ਝਨਕਾਰ ਮਿਊਜ਼ੀਕਲ ਗਰੁੱਪ ਰਾਇਲ ਮਿਊਜ਼ੀਕਲ ਗਰੁੱਪ, ਇੱਕ ਰਾਮ ਅਰੋੜਾ ਮਿਊਜ਼ੀਕਲ ਗਰੁੱਪ, ਇਹਨਾਂ ਮਾ ਮੈਂ ਗਾ ਰਿਹਾ ਜੀ। ਇਸ ਤੋਂ ਇਲਾਵਾ ਮੈਂ ਸਟਾਰ ਮੇਕਰ ਪਰ ਰੋਜ਼ ਇੱਕ ਗਾਣਾ ਸਵੇਰੀ ਗਾਉਂਦਾ। ਮੇਰੇ 500 ਦੇ ਉੱਪਰ ਗਾਣੇ ਹੋ ਗਏ ਸਟਾਰ ਮੇਕਰ ਦੇ ਉੱਪਰ। ਮੈਂ ਰਿਆਜ਼ ਕਰਦਾ ਉੱਥੇ, ਇੱਕ ਤਰ੍ਹਾਂ ਕੀ ਮੈਨੂੰ ਸਾਰਾ ਕੁਝ ਪ੍ਰੋਵਾਈਡ ਕਰਦੇ ਆ ਸਟਾਰ ਮੇਕਰ ਵਾਲੇ। ਉਸਕੇ ਨਾਲ ਮੈਨੂੰ ਬਹੁਤ ਹੈਲਪ ਮਿਲਦੀ ਗਾਣਾ ਗਾਣੇ ਕੀ ਵੀ, ਹਾਂਜੀ, ਮਿਊਜ਼ਿਕ ਕੀ ਵੀ। ਕੋਈ ਮੈਨੂੰ ਕਹੀਂ ਜਾਣਾ ਨਹੀਂ ਪੈਂਦਾ, ਮੈਂ ਰਿਆਜ਼ ਉੱਥੇ ਹੀ ਕਰਦਾ ਆਪਣਾ ਸਟਾਰ ਮੇਕਰ ਪਰ। ਕਿ ਮੇਰੇ ਦੋ ਗਾਣੇ ਖੁਦ ਖੁਦ ਕੇ ਲਿਖੇ ਹੋਏ ਹੈ, ਇੱਕ ਪੰਜਾਬੀ Song, ਇੱਕ ਹਿੰਦੀ Song। ਉਸਕੇ ਇਲਾਵਾ ਮੈਂਨੇ ਕਈ ਹੋਰ ਹਿੰਦੀ ਗਾਣੇ ਵੀ ਗਾਏ ਹੈ, ਸਟੇਜਾਂ ਪਰ ਪਰਫਾਰਮੈਂਸ ਦਈਆਂ, ਜਿਸਕੇ ਨਾਲ ਮੈਨੂੰ ਕਾਫੀ ਲੋਕ ਵਾਹ ਵਾਹ ਮਿਲਦੀ ਹੈ। ਉਸਕੇ ਨਾਲ ਮੈਨੂੰ ਕਾਫੀ। ਹੁਣ ਵੀ ਮੈਂ ਸਾਡਾ ਸੰਡੇ ਨੂੰ ਪ੍ਰੋਗਰਾਮ ਹੈ ਭਾਸ਼ਾ ਵਿਭਾਗ 'ਚ, ਹਾਂਜੀ, ਉਸ ਮਾ ਵੀ ਮੈਂ ਪਾਰਟੀਸਪੇਟ ਕਰਨਾ। ਆਪਣਾ ਰਿਆਜ਼ ਮਿਊਜ਼ੀਕਲ ਗਰੁੱਪ ਹੈ, ਉਸ ਮਾ ਮੈਂਨੇ ਪਾਰਟੀਸਪੇਟ ਕਰਨਾ।
ਹਾਂਜੀ।
ਅੜਚਨਾਂ ਮੈਨੂੰ ਕਦੀ ਨਹੀਂ ਆਈਆਂ ਜੀ, ਨਾ ਮੈਨੂੰ ਕਦੀ ਘਰਦਿਆਂ ਨੇ ਰੋਕਿਆ।
ਹਾਂਜੀ। ਹਾਂਜੀ।
ਹਾਂਜੀ, ਬਹੁਤ ਸਹਿਯੋਗ ਮਿਲਾ ਘਰਦਿਆਂ ਦੀ ਤਰਫ 'ਤੇ। ਬਸ ਚਲਾ ਪਾਰਕ ਮਾ ਕਾਪੀ ਪੈਨਸਲ ਲੈ ਕੇ ਚਲੇ ਜਾਣੀ ਉੱਥੇ, ਬਾਰਾਦਰੀ ਮਾ ਜਾਂ ਕਹੀਂ ਰੋਜ਼ ਗਾਰਡਨ ਮਾ, ਉੱਥੇ ਬੈਠੇ ਦਿਮਾਗ ਮਾ ਖਿਆਲ ਆ ਰਿਹਾ, ਮੈਂ ਉਹੀ ਲਿਖੀ ਜਾਂਦਾ ਤਾ ਬੈਠਾ।
ਹਾਂ। ਹੂੰ।
ਫਿਰ ਉਹਨਾਂ ਨੂੰ ਗੁਣਗੁਣਾ ਕੇ ਆਪਣੇ ਧੁਨਾਂ ਬਣਾਉਂਦਾ ਆਪਣੇ ਆਪ। ਬੱਪੀ ਲਹਿਰੀ ਨੂੰ, ਕਿਸ਼ੋਰ ਕੁਮਾਰ ਨੂੰ, ਮੰਨਾ ਡੇ ਨੂੰ, ਅੱਛਾ, ਮੁਹੰਮਦ ਰਫੀ ਸਾਹਿਬ ਕੇ ਤਾਂ ਮੈਂ ਸਾਰੀ ਜ਼ਿਆਦਾ ਗੀਤ ਮੁਹੰਮਦ ਰਫੀ ਸਾਹਿਬ ਕੇ ਗਾਉਂਦਾ।
ਹਾਂਜੀ। ਹਾਂਜੀ। ਅੱਛਾ ਜੀ।
ਹਾਂਜੀ।
ਹਾਂਜੀ ਹਾਂ।
ਅੱਛਾ, ਬਾਕੀ ਮੈਂ ਮਿਮਿਕਰੀ ਵੀ ਕਰ ਲੈਂਦਾ ਥੋੜ੍ਹੀ ਬਹੁਤੀ।
ਮਿਮਿਕਰੀ ਕਦੇ ਕੀਤੀ, ਕਿਸ ਚੀਜ਼ ਦੀ ਕੀਤੀ ਹੈ?
ਬਸ ਇਹੀ ਸਿੰਗਰਾਂ ਦੀ ਆਵਾਜ਼ ਕੱਢਦੀ ਜਿਸ ਤਰ੍ਹਾਂ
ਅੱਛਾ, ਕਿਹੜੇ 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 ਸਿੰਗਰ ਦੀ ਆਵਾਜ਼ ਕੱਢ ਲੈਂਦੇ?
ਕਿਸ਼ੋਰ ਕੁਮਾਰ, ਹੇਮੰਤ ਕੁਮਾਰ, ਤਲਤ ਮਹਿਮੂਦ, ਆਪਣਾ ਲੇਡੀਜ਼ ਸਿੰਗਰਾਂ ਦੀ ਵੀ ਕੱਢ ਲੈਂਦਾ ਇਸ ਤਰ੍ਹਾਂ, ਤਿਤਲੀ ਉੜੀ ਉੜ ਜੋ ਚਲੀ, ਸ਼ਮਸ਼ਾਦ ਬੇਗਮ, ਲਤਾ ਮੰਗੇਸ਼ਕਰ, ਇਹ ਸਾਰਿਆਂ ਕੀ ਮੈਂ ਕਰ ਲੈਂਦਾ ਆਵਾਜ਼ ਕੀ ਥੋੜ੍ਹੀ ਕੋਈ ਕਾਪੀ ਕਰਨ ਦੀ ਕੋਸ਼ਿਸ਼ ਕਰਦਾ।
ਅੱਛਾ ਅੱਛਾ। ਠੀਕ ਹੈ।
ਇਹ ਮੈਂਨੇ ਪਰਫੋਰਮ ਵੀ ਕਰਾ ਕਈ ਜਗ੍ਹਾ।
ਅੱਛਾ।
ਹਾਂਜੀ, ਮੈਂ ਥੋੜ੍ਹੀ ਬਹੁਤੀ ਹੁੰਦੀ ਹੈ, ਲੇਕਿਨ ਮੈਂ ਉਸਨੂੰ ਪਰਵਾਹ ਨਹੀਂ ਕਰਦਾ।
ਕਿਸ ਤਰੀਕੇ ਦੀ ਹੁੰਦੀ ਹੈ?
ਬਈ ਜਿਸ ਤਰ੍ਹਾਂ ਸਾਹ ਚੜ੍ਹ ਰਿਹਾ, ਲੇਕਿਨ ਮੈਂ ਉਹ ਨਾ ਜਦ ਤੱਕ ਮੈਂ ਗਾਣਾ ਨਹੀਂ ਕੰਪਲੀਟ ਕਰਦਾ, ਜਦ ਤੱਕ ਮੈਂ ਉਸਨੂੰ ਮਹਿਸੂਸ ਨਹੀਂ ਕਰਦਾ ਵੀ ਮੈਨੂੰ ਥਕਾਵਟ ਹੋ ਰਹੀ ਹੈ ਕਿ ਨਹੀਂ ਹੋ ਰਹੀ।
ਹੂੰ ਹੂੰ।
ਲੇਕਿਨ ਸਰੀਰ ਬਾਅਦ ਮਾ ਜਦ ਮੈਂ ਗਾ ਕੇ ਹਟਦਾ, ਫਿਰ ਯੂੰ ਲੱਗਦਾ ਵੀ ਜਿਵੇਂ ਟੁੱਟ ਗਿਆ ਮੇਰਾ ਸਰੀਰ ਇੱਕ ਤਰ੍ਹਾਂ ਦਾ।
ਹੂੰ ਹੂੰ।
ਲੇਕਿਨ ਮੈਂ ਪੂਰਾ ਪਰਫੋਰਮ ਕਰਕੇ ਫਿਰ ਥੱਕਦਾ, ਆਪਣੇ ਆਪ ਨੂੰ ਥਕਾ ਹੋਇਆ ਮਹਿਸੂਸ ਕਰਦਾ। ਲੇਕਿਨ ਮੈਂ ਕਦੀ ਉਸ ਮਾ ਨਹੀਂ ਬੈਠਦਾ ਸਟੇਜ 'ਤੇ, ਨਹੀਂ ਮੈਂ ਆਪਣੇ ਆਪ ਨੂੰ ਡੀਪਰੈਸ ਹੋਣ ਦਿੰਦਾ ਕਦੀ।
ਸਟੇਜ ਤੇ ਨਹੀਂ? ਅੱਛਾ ਅੱਛਾ।
ਮੇਰਾ ਫੁੱਲ ਆਵਾਜ਼ ਮੈਂ ਗਾਊਂਗਾ, ਮੇਰੀ ਸ਼ੁਰੂ ਤੋਂ ਲੈ ਕੇ ਨਾ ਵੋਲੀਅਮ ਜਿਹੜੀ ਉਹੀ ਰਹੇਗੀ ਲਾਸਟ ਤੱਕ। ਮਿਊਜ਼ਿਕ ਤੋਂ ਸੁਣ ਕੇ ਜੀ ਬਹੁਤ ਮੈਨੂੰ ਸਕੂਨ ਮਿਲਦਾ, ਇੱਕ ਤਰ੍ਹਾਂ ਕੀ ਮੇਰੀ ਖੁਰਾਕ ਹੈ ਇਹ, ਮੇਰੀ ਪੈਸ਼ਨ ਹੈ ਬਈ ਆਪਣੇ ਆਪ ਨੂੰ ਉਮਰ ਦਰਾਜ ਕਰਨੇ ਵਾਸਤੇ, ਵਧਾਉਣੇ ਵਾਸਤੇ ਮੈਨੂੰ ਬਹੁਤ ਇੱਕ ਤਰ੍ਹਾਂ ਦਾ ਟੋਨਿਕ ਦਾ ਕੰਮ ਕਰਦਾ।
ਹਾਂਜੀ ਹਾਂਜੀ।
ਮੈਂ ਇਸ ਕਰਕੇ ਇਹ ਸਿੰਗਿੰਗ ਕਰਨਾ ਨਹੀਂ ਛੋੜਦਾ, ਇੱਕ ਤਰ੍ਹਾਂ ਦਾ ਪੈਸ਼ਨ ਜਿਹਾ ਬਣ ਗਿਆ ਮੇਰਾ ਇਹ। ਮੈਂ ਸਵੇਰੇ ਉੱਠ ਕੇ ਡੇਲੀ ਇੱਕ ਗਾਣਾ ਜ਼ਰੂਰ ਗਾਉਂਦਾ ਸਟਾਰ ਮੇਕਰ ਪਰ।
ਠੀਕ ਹੈ।
ਐਸਾ ਕੁਝ ਹੈਗਾ?
ਨਾ ਜੀ, ਮੈਂ ਕਦੀ ਉਹਨਾਂ ਦੀ ਨਕਲ ਨਹੀਂ ਕਰਦਾ। ਮੈਂ ਆਪਣੀ ਆਵਾਜ਼ ਖੁਦ ਸਾਹਮਣੇ ਲੈਣਾ ਚਾਹੁੰਦਾ ਆਪਣੇ ਆਪ ਨੂੰ।
ਹਾਂਜੀ, ਹਾਂ, ਦੱਸੋ।
ਬਹੁਤ ਉਸ ਵਾਲੀ ਅਚੀਵਮੈਂਟ ਵਾਲੀ ਗੱਲ ਹੈ। ਜੇ ਕਿਸੇ ਨੂੰ ਕੋਈ ਇਸ ਤਰ੍ਹਾਂ ਦਾ ਚਾਂਸ ਮਿਲਦਾ ਤਾਂ ਉਸਨੂੰ ਜ਼ਰੂਰ ਅਵੇਲ ਕਰਨਾ ਚਾਹੀਦਾ। ਐਜ ਏ ਸਿੰਗਿੰਗ ਮੇਰੀ ਹੌਬੀ ਹੈ, ਪੈਸ਼ਨ ਹੈ। ਮੈਂ ਕੋਈ ਪ੍ਰੋਫੈਸ਼ਨ ਕੇ ਤੌਰ ਪਰ ਤਾਂ ਇਸਨੂੰ ਗਾਉਂਦਾ ਨਹੀਂ। ਅਗਰ ਜੇ ਕੋਈ ਮੈਨੂੰ ਅੱਛਾ, ਮੇਰੀ ਆਵਾਜ਼ ਨੂੰ ਅੱਛਾ ਸਮਝੇਗਾ, ਮੈਂ ਗਾ ਵੀ ਜਾਵਾਂਗਾ। ਇਹ ਆਪਣੇ ਆਪ ਨੂੰ ਮੈਂ ਫੇਮਸ ਕਰਨੇ ਵਾਸਤੇ ਮੇਰਾ ਤਾਂ ਇੱਕ ਇਸ ਤਰ੍ਹਾਂ ਦਾ ਸ਼ੌਕ ਹੈ ਬਈ ਮੈਂ ਪੈਸਿਆਂ ਕੇ ਲਈ ਨਹੀਂ ਮੈਂ ਗਾਉਂਦਾ, ਮੈਂ ਸਿਰਫ ਆਪਣੀ ਦਿਮਾਗ ਨੂੰ, ਆਪਣੇ ਜ਼ਮੀਰ ਨੂੰ ਤਸੱਲੀ ਦੇਣੇ ਵਾਸਤੇ ਕਰਦਾ।
ਠੀਕ ਹੈ।
ਹਾਂਜੀ। ਜਾਵੇ ਕਬੂਤਰਾ ਉੜ ਉੜ ਜਾ, ਸੱਜਣਾ ਨੂੰ ਜਾ ਕੇ ਸੰਦੇਸ਼ ਦੇ ਆਵੇ। ਜਾਵੇ ਕਬੂਤਰਾ ਉੜ ਉੜ ਜਾ, ਸੱਜਣਾ ਨੂੰ ਜਾ ਕੇ ਦੱਸੀ ਹੀਰ ਤੇਰੀ ਰੁੱਲ ਗਈ। ਸੱਜਣਾ ਨੂੰ ਜਾ ਕੇ ਦੱਸੀ ਹੀਰ ਤੇਰੀ ਰੁੱਲ ਗਈ। ਅੱਖਾਂ ਵਿੱਚੋਂ ਭੈੜੀ ਨੀਂਦਰ ਰਾਵਾਂ ਵੀ ਹੈ ਭੁੱਲ ਗਈ। ਅੱਗੇ ਕੀ ਹੋਵੇਗਾ ਇਹ ਨਹੀਂ ਪਤਾ। ਜਾਵੇ ਕਬੂਤਰਾ ਉੜ ਉੜ ਜਾ। ये मेरा गाना खुद का लिखा हुआ है जी, पंजाबी सॉन्ग। मैंने वर्डिंग इसकी बनाई है। दूर रहने से कुछ ना कहने से प्यार और भी बढ़ता है। जितना कोई दूर हो उतना ही प्यार बढ़ता है। दूर रहने से कुछ ना कहने से प्यार और भी बढ़ता है। ਲੋਕਾਂ ਨੂੰ ਅਪੀਲ ਕਰਾਂਗਾ ਵੀ ਜਿਹੜੇ ਅੱਜ ਕੱਲ੍ਹ ਦੇ Song ਹੈ ਨਾ, ਉਹ ਸਾਫ਼ ਸੁਥਰੇ ਹੋਣੇ ਚਾਹੀਦੇ ਹੈ, ਵੀ ਜਿਸ ਤਰ੍ਹਾਂ ਸਾਡੀ ਧੀਆਂ ਭੈਣਾਂ ਬੈਠ ਕੇ ਉਹਨਾਂ ਨੂੰ ਦੇਖ ਸਕਣ ਅਤੇ ਆਨੰਦ ਪ੍ਰਾਪਤ ਕਰ ਸਕਣ। ਇਹ ਸਾਰੀ ਚੀਜ਼ਾਂ ਨੂੰ ਦੇਖਦੇ ਹੋਏ ਮੈਂਨੇ ਇਸ ਤਰ੍ਹਾਂ ਕੇ ਲਿਖੇ ਗਾਣੇ। ਵੈਸੇ ਕੋਈ ਇਸ ਮਾ ਗਲਤ ਐਸੀ ਕੋਈ ਚੀਜ਼ ਨਹੀਂ ਮੈਂਨੇ ਰੱਖੀ ਬਈ ਜਿਹੜੀ ਲੋਕਾਂ ਨੂੰ ਬੁਰੀ ਲੱਗੇ। ਮੈਂ ਜੀ इसका गाने के टाइटल पंजाबी के सॉन्ग के तो है ਜਾਵੇ ਕਬੂਤਰਾ ਉੜ ਉੜ ਜਾ।
ਕੀ ਟਾਈਟਲ ਹੈ? ਅੱਛਾ, ਇਹਦਾ ਗਾਣਾ, ਇਹ ਵੀਡੀਓ ਇਹਦੀ ਰਿਲੀਜ਼ ਹੋ ਰਹੀ ਹੈ ਬੜੀ ਜਲਦੀ
ਹਾਂਜੀ, ਇਹ ਗ੍ਰੇਟ ਇੰਡੀਆ ਫਿਲਮਸ ਵਾਲੇ ਮੈਨੂੰ ਪ੍ਰੋਤਸਾਹਨ ਕਰ ਰਹੇ ਹੈ ਬਈ ਉਹਨਾਂ ਮਾ ਇਹ ਵਜਾਇਆ ਜਾ।
ਬੈਨਰ 'ਚ।
ਹਾਂਜੀ, ਉਹਨਾਂ ਦੇ ਬੈਨਰ ਥੱਲੇ ਮੈਂ ਗਾਵਾਂਗਾ, ਗ੍ਰੇਟ ਇੰਡੀਆ ਫਿਲਮਸ।
ਅੱਛਾ, ਇਹਦੀ ਵੀਡੀਓ ਦੀ ਸ਼ੂਟਿੰਗ ਹੋਣ ਜਾ ਰਹੀ ਹੈ।
ਹਾਂਜੀ,
ਠੀਕ ਹੈ।
ਜਲਦੀ ਹੀ ਤੁਹਾਡੇ ਸਾਹਮਣੇ ਇਹ ਇਹਨਾਂ ਕੇ ਐਫਰਟਸ ਕੇ ਨਾਲ ਇਹ ਤੁਹਾਡੇ ਲੋਕਾਂ ਵਿੱਚ ਆ ਜਾਏਗਾ ਗਾਣਾ ਮੇਰਾ। ਪੰਜਾਬੀ ਗਾਣਾ ਤਾਂ ਇਹ ਹੈ। ਦੂਸਰਾ ਮੇਰਾ ਆਪਣਾ Song ਹੈ ਹਿੰਦੀ Song, ਦੂਰ ਰਹਿਣੇ ਸੇ ਕੁਛ ਨਾ ਕਹਿਣੇ ਸੇ, ਇਹ ਵੀ ਗ੍ਰੇਟ ਫਿਲਮਸ ਵਾਲੇ, ਇੰਡੀਆ ਫਿਲਮਸ ਵਾਲੇ ਮੇਰੀ ਕਰ ਰਹੇ ਜੀ ਪ੍ਰਮੋਟ।